ਹਾਂਜੀ ਦੋਸਤੋ, ਅੱਜ ਆਪਾਂ ਖੜੇ ਆਂਗੇ ਪਿੰਡ ਭਗਵਾਨਪੁਰੇ, ਜਿਹਨੂੰ ਆਪਾਂ ਹੀਂਗਣਾ ਵੀ ਕਹਿੰਦੇ ਆ, ਤੇ ਆਪਾਂ ਘੱਗਰ ਤੇ ਖੜੇ ਆਂਗੇ। ਆਪਾਂ ਨੂੰ ਪਤਾ ਵੀ ਜਿਹੜੇ ਹੜ੍ਹ ਆ ਰਹੇ ਹੈਗੇ ਤੇ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਗਾ, ਤੇ ਅੱਜ ਆਪਾਂ ਘੱਗਰ ਤੇ ਪਹੁੰਚੇ ਸੀਗੇ ਪਾਣੀ ਦੇਖਣ, ਤੇ ਆਪਾਂ ਤੁਹਾਨੂੰ ਵੀ ਦਿਖਾਉਣੇ ਆ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕਿੰਨਾ ਕੁ ਪਾਣੀ ਹੈਗਾ ਤੇ ਜਿਹੜੇ ਨਾਲ ਲੱਗਦੇ ਹੈਗੇ ਬਾਣ ਉਹਨਾਂ ਨੂੰ ਕੋਈ ਖਤਰਾ ਹੈਗਾ ਜਾਂ ਨਾ, ਜਾਂ ਲੋਕ ਐਵੇਂ ਅਫਵਾਹਾਂ ਫੈਲਾ ਰਹੇ ਹੈਗੇ ਹਨਾ, ਦੱਸ ਰਹੇ ਵੀ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਜਾਂ ਪਾਣੀ ਹੈ ਨਹੀਂਗਾ। ਤੁਹਾਨੂੰ ਸਾਰੀ ਆਪਾਂ ਗੱਲਬਾਤ ਦੱਸਾਂਗੇ, ਆਪਣੀ Video ਨਾਲ ਲਗਾਤਾਰ ਜੁੜੇ ਰਹੋ। ਆਹ ਤੁਸੀਂ ਦੇਖ ਸਕਦੇ ਹੋਗੇ, ਆਹ ਜਿਹੜਾ ਘੱਗਰਾ ਜਿਹਨੂੰ ਆਪਾਂ ਨਾਲੀ ਕਹਿ ਦਿੰਦੇ ਹੈਗੇ, ਇਹ ਇਧਰੋਂ ਆਉਂਦਾਗਾ ਚਾਂਦਪੁਰੇ ਵੱਲ ਤੋਂ, ਤੇ ਆਪਾਂ ਇਸ ਵਕਤ ਹੀਂਗਣੇ ਦੇ ਪੁਲ ਤੇ ਖੜੇ ਹੈਗੇ ਤੇ ਇਹ ਅੱਗੇ Sardulgarh ਨੂੰ ਜਾਂਦਾਗਾ। ਤੇ ਇੱਥੇ ਜਿਹੜਾ ਪਾਣੀ ਦਾ ਮੰਨ ਲਓ ਉਚਾਈ ਹੈਗੀ ਹੈਗੀ ਪਾਣੀ ਅਠਾਰਾਂ ਫੁੱਟ ਦੇ ਕਰੀਬ ਹੈਗਾ, ਤੇ ਪਾਣੀ ਦਾ ਇੱਥੋਂ ਨਿਸ਼ਾਨੀ ਤੋਂ ਪਾਸੇ ਤੋਂ ਪਤਾ ਲੱਗਦਾ ਵੀ ਪਾਣੀ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਘਟ ਗਿਆ। ਪਹਿਲਾਂ ਇੱਥੇ ਤਾਂ ਮੰਨ ਲਓ ਨਾਲੀ ਹੈਗੀ ਜਿਹੜੀ ਇਹ ਚੌੜੀ ਹੈਗੀ, ਤੇ Sardulgarh 'ਚ ਥੋੜ੍ਹੀ ਜਾ ਕੇ ਇਹ ਭੀੜੀ ਹੋ ਜਾਂਦੀ ਹੈਗੀ ਤੇ ਉੱਥੇ ਪਾਣੀ ਜ਼ਿਆਦਾ ਚੜ੍ਹਿਆ ਹੋਇਆ ਹੈਗਾ, ਤਾਂ ਕਰਕੇ ਵੀ ਥੋੜ੍ਹਾ ਜਿਹਾ ਫਰਕ ਹੈਗਾ ਪਾਣੀ ਦਾ। ਤੇ ਪਰ ਫੇਰ ਵੀ ਇੱਥੋਂ ਪਾਸਿਆਂ ਤੋਂ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ, ਉਹਦੇ ਤੋਂ ਪਤਾ ਲੱਗਦਾ ਵੀ ਪਾਣੀ ਥੋੜ੍ਹਾ ਜਿਹਾ ਉਤਰ ਗਿਆ ਪਹਿਲਾਂ ਨਾਲੋਂ। ਚਲੋ ਵਧੀਆ ਗੱਲ ਆ ਹਨਾ, ਪਾਣੀ ਉਤਰ ਗਿਆ ਤੇ ਜ਼ਿਆਦਾ ਨੁਕਸਾਨ ਹੋਈ ਜਾਂਦਾ, ਘਰਾਂ 'ਚ ਵੀ ਪਾਣੀ ਵੜ ਗਿਆ ਕਈ ਪਿੰਡਾਂ 'ਚ ਤਾਂ। ਤੇ ਤੁਹਾਨੂੰ ਆਪਾਂ ਦੂਰ ਚੱਲ ਕੇ ਦਿਖਾਉਣੇ, ਜਿਹੜੀ ਇੱਥੇ ਨਾਲ ਲੱਗਦੀ ਹੈਗੀ ਜ਼ਮੀਨ, ਤੁਹਾਨੂੰ ਉਹ ਵੀ ਦਿਖਾਉਣੇ ਹੈਗੇ ਆਪਾਂ ਵੀ ਉੱਥੇ ਪਾਣੀ ਕਿੱਥੋਂ ਤੱਕ ਪਹੁੰਚਿਆ ਗਾ। ਤੇ ਆਪਾਂ ਤੁਹਾਨੂੰ ਇੱਧਰ ਦਿਖਾਉਣੇ ਹੈਗੇ ਨਾਲ ਜਿਹੜਾ ਬਾਹਨ ਲੱਗਦੇ ਹੈਗੇ ਇੱਧਰਲੇ ਪਾਸੇ ਝੋਨਾ ਗਾ, ਇਹਦੇ ਚੋਂ ਪਾਣੀ ਕੱਢਿਆ ਗਾ, ਇੱਥੋਂ ਦੀ ਪਾਈਪਾਂ ਦੱਬੀਆਂ ਹੋਈਆਂ ਨੇ, ਆਹ ਤੁਸੀਂ ਦੇਖ ਸਕਦੇ ਹੋਗੇ। ਤੇ ਆ ਇੱਥੇ ਵੱਡਾ ਘਾਰਾ ਪੈ ਰਿਹਾ ਹੈਗਾ, ਇੱਥੋਂ ਦੀ ਪਾਈਪਾਂ ਰਾਹੀਂ ਇੱਧਰੋਂ ਪਾਣੀ ਕੱਢਿਆ ਗਾ। ਆਹ ਤੁਹਾਨੂੰ ਆਪਾਂ ਨਾਲ ਚੱਲ ਕੇ ਦਿਖਾਉਣੇ ਆ ਜਿਹੜੀ ਜ਼ਮੀਨ ਲੱਗਦੀ ਹੈਗੀ ਨਾਲ, ਤੇ ਇਹ ਹੁਣ ਬੇਲੀ ਛੱਡੀ ਪਈ ਹੈਗੀ, ਇਹਦੇ 'ਚ ਕੁਛ ਨਹੀਂ, ਨਾ ਝੋਨਾ ਲੱਗਿਆ ਨਾ ਕੋਈ ਇਹਦੇ 'ਚ ਹੋਰ ਫਸਲ ਬੀਜੀ ਹੈਗੀ, ਕਿਉਂਕਿ ਇੱਥੇ ਪਾਣੀ ਪਹੁੰਚ ਗਿਆ ਸੀਗਾ ਪਹਿਲਾਂ, ਜਿਵੇਂ ਆਪਾਂ ਤੁਹਾਨੂੰ ਦੱਸਿਆ ਗਾ ਵੀ ਹੁਣ ਪਾਣੀ ਥੋੜ੍ਹਾ ਜਿਹਾ ਉਤਰ ਗਿਆ। ਤੁਸੀਂ ਦੇਖ ਸਕਦੇ ਹੋ ਆਹ ਸਾਰੀ ਜ਼ਮੀਨ ਵਾਹ ਕੇ ਤਾਂ ਰੱਖੀ ਪਈ ਆ, ਪਰ ਇਹਦੇ 'ਚ ਕੁਛ ਵੀ ਬੀਜਿਆ ਨਹੀਂ ਹੈਗਾ, ਕਿਉਂਕਿ ਪਾਣੀ ਇੱਥੋਂ ਤੱਕ ਆ ਗਿਆ ਸੀ। ਆ ਤੁਸੀਂ ਨਿਸ਼ਾਨੀ ਦੇਖ ਲਓ, ਇੱਥੋਂ ਗਿੱਲਾ ਪਿਆ ਗਾ, ਜਿਵੇਂ ਚੀਫ ਵੱਜੀ ਪਈ ਹੈਗੀ ਸਾਰੀ। ਤੇ ਜਦੋਂ ਪਾਣੀ ਜ਼ਿਆਦਾ ਚੜ੍ਹ ਜਾਂਦਾ ਗਾ ਹਨਾ ਇੱਥੇ, ਉਦੋਂ ਇੱਥੋਂ ਤੱਕ ਪਾਣੀ ਚੜ੍ਹ ਜਾਂਦਾ, ਸਾਰੇ ਬਾਣ 'ਚ ਪਾਣੀ ਚੜ੍ਹ ਜਾਂਦਾ ਗਾ। ਉਹ ਨਾਲ ਜਿਵੇਂ ਉੱਧਰ ਬੰਨ ਪਾਇਆ ਹੋਇਆ ਹੈਗਾ ਇੱਕ ਉੱਚਾ, ਉਹਦੇ ਤੱਕ ਪਾਣੀ ਵਗ ਜਾਂਦਾ ਗਾ। ਤੁਸੀਂ ਦੇਖ ਲਓ ਹੁਣ ਇੱਥੋਂ ਤੱਕ ਪਾਣੀ ਆ ਗਿਆ ਸੀਗਾ ਤੇ ਹੁਣ ਪਾਣੀ ਥੋੜ੍ਹਾ ਜਿਹਾ ਘਟਿਆ ਗਾ। ਤੁਹਾਨੂੰ ਆਪਾਂ ਅੱਗੇ ਚੱਲ ਕੇ ਦਿਖਾਉਣੇ ਹੈਗੇ। ਇੱਧਰ ਵੀ ਪਾਣੀ ਨੇ ਕਿਵੇਂ ਘਾਰੇ ਪਾਏ ਪਏ ਆ। ਜਦੋਂ ਹੁਣ ਮੀਂਹ ਪਏ ਸੀਗੇ ਬਹੁਤ ਜ਼ਿਆਦਾ, ਆਪਾਂ ਨੂੰ ਪਤਾ ਮੀਂਹ ਪਏ ਆ, ਉਦੋਂ ਇੱਧਰੋਂ ਝੋਨੇ ਝੋਨਿਆਂ 'ਚ ਪਾਣੀ ਭਰ ਗਿਆ ਸੀਗਾ, ਉਹ ਸਾਰਾ ਇੱਧਰ ਦੀ ਨਿਕਲਿਆ ਘਾਰੇ ਪੈ ਪੈ ਕੇ।
ਤੇ ਕੁਛ ਕੁ ਪਿੱਛੇ ਜਿਹੜਾ ਤੁਹਾਨੂੰ ਆਪਾਂ ਦਿਖਾ ਕੇ ਆਏ ਉਹ ਪਾਈਪ ਰਾਹੀਂ ਨਿਕਲਿਆ ਗਾ, ਉੱਧਰ ਦੀ ਕੱਢਿਆ ਗਾ ਤੇ ਇੱਥੋਂ ਤੱਕ ਆ ਗਿਆ ਸੀਗਾ ਪਾਣੀ। ਤੇ ਹੁਣ ਪਾਣੀ ਘਟ ਗਿਆ, ਹੋ ਸਕਦਾ ਵੀ ਪਿੱਛੇ ਚੋਏ ਚੂਏ ਟੁੱਟੇ ਜਾਂਦੇ ਆ ਜਿਵੇਂ ਹਨਾ, ਤਾਂ ਕਰਕੇ ਘਟ ਗਿਆ ਹੋਵੇ। ਤੇ ਪਰ ਪਹਿਲਾਂ ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਏ ਸੀਗੇ ਉਦੋਂ ਪਾਣੀ ਉਹ ਉੱਥੇ ਉੱਪਰ ਤੱਕ ਲੱਗ ਗਿਆ ਸੀਗਾ ਤੇ ਹੁਣ ਪਾਣੀ ਪਿੱਛੇ ਜ਼ਿਆਦਾ ਖਿੰਡੀ ਜਾਂਦਾ ਗਾ। ਇੱਥੇ ਤਾਂ ਨਾਲੀ ਬਹੁਤ ਜ਼ਿਆਦਾ ਚੌੜੀ ਹੈਗੀ, ਤਾਂ ਕਰਕੇ ਪਾਣੀ ਉਤਰਿਆ ਪਿਆ ਗਾ ਤੇ ਕੁਛ ਪਿੱਛੇ ਖਿੰਡ ਗਿਆ। ਤੇ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ ਪੁਲ ਆ ਜਿਹੜਾ, ਇਹ ਬਹੁਤ ਜ਼ਿਆਦਾ ਚੌੜਾ ਬਣਿਆ ਹੋਇਆ ਹੈਗਾ, ਤਾਂ ਕਰਕੇ ਇੱਥੇ ਪਾਣੀ ਇੰਨਾ ਚੜ੍ਹ ਨਹੀਂ ਰਿਹਾ ਹਜੇ। ਵਧੀਆ ਗੱਲ ਆ ਜੇ ਪਾਣੀ ਘੱਟ ਜੇ ਤਾਂ। ਇੱਕ ਚੀਜ਼ ਆ ਆਪਾਂ ਤੁਹਾਨੂੰ ਹੋਰ ਦਿਖਾਉਣੇ ਹੈਗੇ, ਜਿਹੜਾ ਨਾਲੀ ਦੇ ਉੱਪਰ ਪੁਲ ਬਣਿਆ ਹੋਇਆ ਹੈਗਾ, ਇਹ ਇਕੱਲਾ ਪੁਲ ਨਹੀਂ ਹੈਗਾ, ਇਹ ਥੱਲੋਂ ਦੀ ਨਹਿਰ ਟਪਾਈ ਹੋਈ ਹੈਗੀ। ਇਹ ਵੀ ਸਾਨੂੰ ਤੁਹਾਨੂੰ ਆਪਾਂ ਕੋਲੇ ਚੱਲ ਕੇ ਦਿਖਾਉਣੇ ਹੈਗੇ। ਦੇਖ ਲਓ ਇਹ ਵੀ ਕਿੰਨਾ ਦਿਮਾਗ ਲਾ ਕੇ ਇਹ ਜਿਹੜਾ ਪੁਲ ਬਣਿਆ ਹੋਇਆ, ਪਹਿਲਾਂ ਪੁਰਾਣਾ ਹੀ ਪੁਲ ਬਣਿਆ ਹੋਇਆ ਹੈਗਾ ਸ਼ਾਇਦ ਤੱਕ। ਤੇ ਆਪਾਂ ਜਿਹੜੀ ਨਹਿਰ ਆ ਤੁਹਾਨੂੰ ਉਹ ਦਿਖਾਉਣੇ ਹੈਗੇ ਵੀ ਕਿਵੇਂ ਥੱਲੋਂ ਦੀ ਟਪਾਈ ਹੋਈ ਹੈਗੀ, ਇਹ ਉਧਰਲੇ ਪਾਸੇ ਨਿਕਲਦੀ ਹੈਗੀ ਜਾ ਕੇ, ਇੱਧਰਲੇ ਪਾਸਿਓਂ ਆਉਂਦੀ ਹੈਗੀ ਇਹ। ਤੇ ਤੁਹਾਨੂੰ ਕੋਲੇ ਚੱਲ ਕੇ ਦਿਖਾਉਣੇ ਹੈਗੇ ਆਪਾਂ। ਆਹ ਸੜਕ ਹੈਗੀ ਜਿਹੜੀ ਪਿੰਡ ਬੰਨਿਓ ਆਉਂਦੀ ਹੈਗੀ ਹੀਂਗਣੇ ਤੋਂ, ਤੇ ਇਹ ਅੱਗੇ ਨੂੰ ਆਲੂਪੁਰ ਨੂੰ ਜਾਂਦੀ ਹੈ ਤੇ ਇੱਧਰ ਹੋਰ ਹਰਿਆਣੇ ਦੇ ਪਿੰਡਾਂ ਨੂੰ ਲੰਘ ਜਾਂਦੀ ਹੈ। ਜਿਹੜਾ ਇਹ ਪੁਲ ਬਣਿਆ ਹੋਇਆ ਤੁਹਾਨੂੰ ਆਪਾਂ ਦਿਖਾਉਣੇ ਆ, ਇਹਦੇ ਥੱਲੋਂ ਦੀ ਜਿਹੜੀ ਨਹਿਰ ਲੰਘਦੀ ਹੈਗੀ ਉਹ ਇਸ ਤਰ੍ਹਾਂ ਲੰਘਦੀ ਆ, ਤੁਸੀਂ ਦੇਖ ਸਕਦੇ ਹੋਗੇ। ਆਹ ਸਾਰੇ ਇੱਧਰ ਪੱਥਰਾਂ ਦੇ ਪੱਕੇ ਬੰਨ ਮਾਰੇ ਹੋਏ ਆ, ਤੁਸੀਂ ਦੇਖੋ ਇੱਧਰ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਆ ਇੱਧਰਲੀ ਸਾਈਡ ਪੱਥਰਾਂ ਦੇ ਬੰਨ ਲਾਏ ਹੋਏ ਆ ਸਾਈਡ ਤੇ, ਇੱਧਰ ਪਾਣੀ ਚੜਿਆ ਹੋਇਆ ਹੈਗਾ ਪਹਿਲਾਂ, ਤਾਂ ਕਰਕੇ ਬਾਅਦ ਚ ਪੱਥਰਾਂ ਦੇ ਬੰਨ ਲਾਤੇ ਸੀਗੇ, ਵੱਡੇ ਵੱਡੇ ਘਾਰੇ ਪੈ ਗਏ ਸੀਗੇ ਇੱਥੇ। ਇਸ ਵਕਤ ਆਪਾਂ ਖੜੇ ਹੈਗੇ ਪਿੰਡ ਬਰਨ, ਤੇ ਬਰਨ ਪਿੰਡ ਪਹੁੰਚੇ ਸੀਗੇ ਆਪਾਂ ਹੀਂਗਣੇ ਪਿੰਡ ਤੋਂ ਘੱਗਰ ਦੇਖ ਕੇ, ਤੇ ਹੁਣ ਆਪਾਂ ਬਰਨ ਆਏ ਆ। ਤੁਹਾਨੂੰ ਇੱਥੋਂ ਨਾਲੀ ਦਿਖਾਉਣੇ ਹੈਗੇ ਨੇੜਿਓਂ, ਇੱਥੋਂ ਹੀ ਟੱਪਦੀ ਹੈਗੀ ਨਾਲੀ ਜਿਹੜੀ। ਤੇ ਜਿਹੜੇ ਆ ਨਾਲ ਬਾਹਣ ਲੱਗਦੇ ਆ, ਇਹ ਸਾਰੇ ਬਾਣਾਂ 'ਚ ਉਹ ਤੁਸੀਂ ਦੂਰ ਦੇਖ ਸਕਦੇ ਹੋਗੇ ਇੱਥੇ ਗੱਟੇ ਲੱਗੇ ਹੋਏ ਹੈਗੇ, ਤੇ ਇਹ ਬਾਣਾਂ 'ਚ ਪਾਣੀ ਚੜ ਜਾਂਦਾ ਗਾ ਨਾਲੀ ਦਾ। ਉਹ ਤੁਸੀਂ ਸਾਹਮਣੇ ਦੇਖੋ, ਉੱਥੇ ਵੀ ਘਾਰਾ ਖੁੱਲ ਗਿਆ ਸੀਗਾ ਤੇ ਨਾਲੀ ਉੱਥੋਂ ਟੁੱਟ ਗਈ ਸੀਗੀ, ਹਜੇ ਵੀ ਟੁੱਟੀ ਪਈ ਆ ਉਹ। ਚਲੋ ਕਿਸਮਤ ਚੰਗੀ ਆ, ਪਾਣੀ ਘਟ ਗਿਆ ਹਨਾ ਹੁਣ, ਤੇ ਨਹੀਂ ਉਹ ਸਾਰੀਆਂ ਨਾਲ ਨਾਲ ਫਸਲਾਂ ਜਿਹੜੀਆਂ ਇਹ ਤਬਾਹ ਹੋਣ ਦਾ ਖਤਰਾ ਰਹਿੰਦਾ। ਪਹਿਲਾਂ ਜਦੋਂ ਪਾਣੀ ਆਇਆ ਸੀ ਆ ਸਾਰੀਆਂ ਨਾਲ ਨਾਲ ਫਸਲਾਂ ਮਰ ਗਈਆਂ ਸੀਗੀਆਂ ਤੇ ਪਿੰਡ 'ਚ ਵੀ ਪਾਣੀ ਜਮ੍ਹਾਂ ਨਾਲ ਲੱਗ ਗਿਆ ਸੀ ਪਿੰਡ ਦੇ, ਆ ਸਾਰੇ ਝੋਨੇ ਇੱਥੇ ਖਤਮ ਹੋ ਗਏ ਸੀਗੇ। ਤੇ ਇਸ ਵਾਰੀ ਚਲੋ ਪ੍ਰਮਾਤਮਾ ਦੀ ਕਿਰਪਾ ਹੈਗੀ ਨਾ, ਪਾਣੀ ਥੋੜ੍ਹਾ ਜਿਹਾ ਹੁਣ ਕੇਰਾਂ ਘਟਿਆ ਗਾ। ਤੁਸੀਂ ਦੇਖੋ ਨਿਸ਼ਾਨੀ ਵੀ ਪਈ ਆ, ਨਾਲ ਨਾਲ ਪਾਣੀ ਲੱਗ ਗਿਆ ਸੀਗਾ ਉੱਥੇ ਜਮ੍ਹਾਂ। ਆ ਜਿਹੜੀ ਤੁਸੀਂ ਦੇਖ ਰਹੇ ਹੋਗੇ ਇੱਥੋਂ ਦੀ ਇਹ ਪਹੀ ਆਉਂਦੀ ਹੈਗੀ, ਆ ਦੇਖੋ ਇਹ ਪਹੀ ਆ ਕੇ ਨਾ ਇੱਥੋਂ ਦੀ ਹੋ ਬਾਹਨ ਨੂੰ ਜਾਂਦੀ ਹੈਗੀ ਅੱਗੇ। ਤੇ ਪਰ ਹੁਣ ਇਹ ਪਹੀ ਹੈ ਜਿਹੜੀ ਇਹ ਖਤਮ ਹੋ ਗਈ ਪਹੀ, ਕਿਉਂਕਿ ਪਾਣੀ ਚੜ ਗਿਆ ਸੀਗਾ ਇਸ ਵਾਰੀ ਨਾਲੀ ਦਾ। ਤੇ ਉਹ ਤੁਸੀਂ ਸਾਹਮਣੇ ਦੇਖੋ ਜਿਹੜਾ ਤੁਹਾਨੂੰ ਉਹ ਲੱਗਦਾ ਕੱਖ ਜਿਹਾ ਲੱਗਦਾ ਹੋਊਗਾ, ਉੱਥੇ ਹਰਾ ਬੀਜਿਆ ਹੋਇਆ ਸੀਗਾ ਤੇ ਉਹ ਹਰਾ ਸਾਰਾ ਖਤਮ ਹੋ ਗਿਆ। ਤੇ ਬਾਣਾ 'ਚ ਉਧਰਲੇ ਪਾਸੇ ਨਾਲ ਨਾਲ ਜਿਹੜੇ ਉਹ ਬਾਣ ਲੱਗਦੇ ਆ ਦਰਖਤਾਂ ਕੋਲੇ ਬਾਣ ਹੈਗਾ, ਉਹਦੇ 'ਚ ਤਾਂ ਪਾਣੀ ਚੜ ਗਿਆ ਨਾਲੀ ਦਾ, ਤੇ ਸਾਰੇ ਇੱਧਰ ਖਤਮ ਕਰਤੀ ਨਾਲ ਨਾਲ ਫਸਲ ਸੀਗੀ ਜਿਹੜੀ। ਆਹ ਨਾਲੀ ਦੇ ਕੰਢੇ ਤੇ ਇੱਕ ਡੇਰਾ ਬਣਿਆ ਹੋਇਆ ਹੈਗਾ ਬਾਬੇ ਦਾ, ਤੇ ਇਹਦੇ ਜਮਾ ਪਾਣੀ ਨਾਲ ਲੱਗਣ ਵਾਲਾ ਹੋ ਜਾਂਦਾ ਗਾ। ਤੁਹਾਨੂੰ ਦਿਖਾਉਣੇ ਹੈਗੇ ਆਪਾਂ, ਜਦੋਂ ਪਹਿਲਾਂ ਪਾਣੀ ਆਇਆ ਹੈਗਾ ਉਦੋਂ ਇੱਥੋਂ ਦੀ ਪਾਣੀ ਨਾ ਕ੍ਰਾਸ ਹੋ ਗਿਆ ਸੀਗਾ, ਆਹ ਪਹੀ ਟੱਪ ਗਿਆ ਸੀਗਾ ਪਾਣੀ। ਆਹ ਦੇਖੋ ਉਸ ਤੋਂ ਬਾਅਦ ਗੱਟੇ ਗੁੱਟੇ ਲਾਏ ਹੋਏ ਹੈਗੇ ਆ, ਉਦੋਂ ਹੀ ਲਾਏ ਸੀਗੇ, ਕੰਧ ਵੀ ਉਦੋਂ ਹੀ ਕੱਢੀ ਗਈ ਹੈਗੀ ਬਾਅਦ ਚ, ਆਹ ਗੱਟੇ ਲਾਤੇ ਸੀਗੇ ਪਾਣੀ।